ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਚੰਡੀਗੜ੍ਹ ਵਿਖੇ ਫਾਸਟ ਟਰੈਕ ਪੋਰਟਲ ਦੇ ਦੂਜੇ ਪੜਾਅ ਦੀਆਂ ਸੇਵਾਵਾਂ ਦੀ ਸ਼ੁਰੂਆਤ ਕੀਤੀ ਗਈ ਹੈ। ਜ਼ਿਕਰਯੋਗ ਹੈ ਕਿ ਇਹ ਦੇਸ਼ ਦਾ ਸਭ ਤੋਂ ਆਧੁਨਿਕ ਸਿੰਗਲ ਵਿੰਡੋ ਸਿਸਟਮ ਹੈ, ਜਿਸ ਵਿੱਚ ਨਿਵੇਸ਼ਕਾਂ ਨੂੰ ਇੱਕ ਸੌ ਤਿਹੱਤਰ ਜੀ ਟੂ ਬੀ ਸੇਵਾਵਾਂ ਆਨਲਾਈਨ ਮਿਲਣਗੀਆਂ।
ਕੰਮ ਕਰਨ 'ਚ ਸੌਖਾਈ ਹੋਵੇ, ਖੱਜਲ ਖੁਆਰੀ ਬੰਦ ਹੋ ਜੇ। ਸਿੰਗਲ ਵਿੰਡੋ ਤਾਂ ਹਰੇਕ ਕਹਿੰਦਾ, ਅਸੀਂ ਸਿੰਗਲ ਵਿੰਡੋ ਦੇ ਨਾਲ ਸਿੰਗਲ ਪੈਨ ਵੀ ਰੱਖਿਆ ਹੈ। ਇੱਕ ਵਾਰੀ ਵਿੰਡੋ 'ਚ ਵਾੜ ਕੇ ਫਿਰ ਐਸਾ ਬੰਦਾ ਫਸਦਾ, ਉਹ ਕਹਿੰਦਾ ਨਿਕਲਣ ਵਾਸਤੇ ਕੋਈ ਵਿੰਡੋ ਰੱਖ ਦਿੰਦੇ, ਉਹਨੂੰ ਅੰਦਰ ਵੜਨਾ ਹੀ ਨਾ ਪਵੇ, ਉਸੇ ਵਿੰਡੋ ਤੇ ਕੰਮ ਹੋ ਜਾਏ। ਚੱਕ ਆ ਹੋ ਗਿਆ ਤੇਰਾ ਕੰਮ, ਇੰਨਾ ਨੰਬਰ ਤੇਰਾ, ਪੈਂਤੀ ਨੰਬਰ ਤੇਰਾ ਟੋਕਨ ਨੰਬਰ ਹੈ, ਪੈਂਤੀ ਨੰਬਰ ਤੇ ਆ ਕੇ ਚਲੋ ਕੰਮ।
ਮੁੱਖ ਮੰਤਰੀ ਨੇ ਕਿਹਾ ਕਿ ਸੂਬੇ ਵਿੱਚ ਕਾਰੋਬਾਰ ਨੂੰ ਹੋਰ ਵਧਾਉਣ ਲਈ ਅਤੇ ਨਿਵੇਸ਼ਕਾਂ ਦੀ ਖੱਜਲ ਖੁਆਰੀ ਨੂੰ ਖਤਮ ਕਰਨ ਲਈ ਇਸ ਪੋਰਟਲ ਦੀ ਸ਼ੁਰੂਆਤ ਕੀਤੀ ਗਈ ਹੈ।
ਰਾਈਟ ਟੂ ਬਿਜ਼ਨਸ ਹਰ ਇੱਕ ਕਹਿ ਦਿੰਦਾ, but ease of doing business ਉਹ ਤੋਂ ਵੀ ਜ਼ਿਆਦਾ ਵੱਡੀ ਗੱਲ ਹੈ। ਕੰਮ ਕਰਨ ਦੀ ਸੌਖਾਈ, ਸੁਖਾਲੀ, ਵੀ ਯਾਰ ਜ਼ਿਆਦਾ ਖੱਜਲ ਖੁਆਰੀਆਂ ਨਾ ਹੋਣ।
ਇਸ ਮੌਕੇ ਨਾਗਰਿਕਾਂ ਨੂੰ ਸੰਬੋਧਨ ਕਰਦੇ ਹੋਏ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਦਾ ਮਕਸਦ ਪੰਜਾਬ ਨੂੰ ਨੰਬਰ ਇੱਕ ਸੂਬਾ ਬਣਾਉਣਾ ਹੈ ਅਤੇ ਇਸ ਮਕਸਦ ਦੀ ਪੂਰਤੀ ਲਈ ਸੂਬਾ ਸਰਕਾਰ ਨਿਰੰਤਰ ਕਾਰਜਸ਼ੀਲ ਹੈ।
ਹਰ ਖਿੱਤੇ ਦੇ ਵਿੱਚ ਅਸੀਂ ਪੰਜਾਬ ਨੂੰ ਨੰਬਰ ਇੱਕ ਬਣਾਉਣਾ ਚਾਹੁੰਦੇ ਹਾਂ। ਹੋ ਸਕਦਾ ਸਾਰੇ ਵਰਗਾਂ ਦੀ ਸਾਨੂੰ ਨੌਲੇਜ ਨਾ ਹੋਵੇ ਪ੍ਰੋਪਰ, ਅਸੀਂ ਸੁਝਾਅ ਲੈਂਦੇ ਹਾਂ ਕਿ ਦੱਸੋ ਜੀ ਇਹਦੇ 'ਚ ਕੀ ਕਰ ਸਕਦੇ ਹਾਂ, ਇਹਨੂੰ ਕਿਵੇਂ ਕਰ ਸਕਦੇ ਹਾਂ।